ਮਸ਼ੀਨ ਦੇ ਨਾਲ ਕੋਈ ਨਹੀਂ ਬਣਾਉਂਦਾ।
Punjab 'ਚ ਤਾਂ ਖਾਸ ਕਰਕੇ।
Punjab ਛੱਡੋ, ਇੰਡੀਆ ਛੱਡੋ, ਵਰਲਡ ਲੈਵਲ ਤੇ, ਮੈਂ ਵਰਲਡ ਲੈਵਲ ਤੇ ਕਹਿ ਰਿਹਾ, ਕੋਈ ਮਸ਼ੀਨ ਨਾਲ ਨਹੀਂ ਬਣਾਉਂਦਾ, ਕਿਉਂਕਿ ਇਹਦੇ 'ਚ ਇਹ ਪੰਗਾ ਹੈ, ਅਗਰ ਇੱਕ ਵਾਰੀ ਟਾਂਕਾ ਗਲਤ ਹੋ ਗਿਆ ਤਾਂ ਉਹਨੂੰ ਉਤਾਰ ਨਹੀਂ ਸਕਦੇ।
ਅੱਛਾ।
ਨਾ ਜੀ, ਅਰੁਣ ਬਜਾਜ ਦਾ ਕੁਝ ਵੀ ਨਹੀਂ ਹੈ, ਧੂੜ ਹੈ, ਕੁਝ ਵੀ ਨਹੀਂ ਹੈ। ਜਦ ਆਪਾਂ ਬਣਾਉਣ ਲੱਗਦੇ ਆ ਨਾ, ਤਾਂ ਆਪਣੇ ਮ- ਦੇਖੋ, ਕਈ ਵਾਰ ਆਪਾਂ ਕੰਮ ਕਰਨ ਲੱਗਦੇ ਆ, ਮਸ਼ੀਨ ਨਹੀਂ ਸਾਥ ਦਿੰਦੀ, ਇਹ ਧਾਗੇ ਤੋੜੀ ਜਾਂਦੀ ਹੈ।
ਸਾਥ ਦਿੰਦੀ। ਹਾਂ
ਫਿਰ ਜਿਹਦੇ 'ਚ ਕਹਿਦਾ, ਮੈਂ ਕਿਹਾ ਚੱਲ ਪਿਆ, ਚੱਲ ਪਿਆ, ਹੁਣ ਮੈਂ ਕੰਮ ਕਰਨਾ। ਜਿੱਦਣ ਇਹਦਾ ਨਹੀਂ ਮੂਡ ਤਾਂ ਦੋ ਦੋ ਤਿੰਨ ਦਿਨ, ਹਫਤਾ, ਦਸ ਦਿਨ, ਮਹੀਨਾ ਚੱਲਦੀ ਨਹੀਂ ਹੈ। ਇਹ। ਇਹ ਵੀ ਮੈਨੂੰ ਕਰਨ ਨਹੀਂ ਦੇ ਰਹੀ। ਮੈਂ ਮਹੀਨਾ ਮਹੀਨਾ ਹੀ ਬੈਠਾ ਰਹਿੰਦਾ, ਮੇਰਾ ਦਿਲ ਹੀ ਨਹੀਂ ਕਰ ਰਿਹਾ ਕੰਮ ਕਰਨ ਨੂੰ, ਮਨ ਨਹੀਂ ਅੰਦਰੋਂ ਕਰ ਰਿਹਾ ਕੰਮ ਕਰਨ ਨੂੰ, ਫਿਰ ਮੈਂ ਕੰਮ ਨਹੀਂ ਕਰਦਾ। ਮੇਰੇ ਨਾਲ ਹੋਇਆ, ਕਦੀ ਉਤਾਰ ਕਦੀ ਚੜਾਓ, ਕਦੀ ਆ ਗਿਆ ਕਦੀ ਨਹੀਂ ਆ ਗਿਆ, ਪਰ ਉਹ ਭੁੱਖਾ ਤਾਂ ਨਹੀਂ ਮਰਨ ਦੇ ਰਿਹਾ, ਰੋਜੀ ਰੋਟੀ ਤਾਂ ਚਲਾਈ ਜਾ ਰਿਹਾ, ਖਰਚਾ ਤਾਂ ਰੋਕ ਨਹੀਂ ਪਿਆ। ਇੱਕ ਇਹ ਮਨ ਨੂੰ ਖੁਸ਼ੀ ਹੈ ਕਿ ਹੱਕ ਹਲਾਲ ਦੀ ਮਿਹਨਤ ਦੀ ਖਾਤਰ। ਮਨ ਤਾਂ ਪਹਿਲਾਂ ਪਤਾ ਹੀ ਨਹੀਂ ਸੀ ਮੇਰਾ ਨਵਾਂ art ਹੈ। ਮੈਂ ਤਾਂ ਸੋਚਿਆ ਦੁਨੀਆ ਬਣਾਉਂਦੀ ਹੋਏਗੀ, ਕਿਉਂਕਿ ਲੋਕ ਸੂਟ ਬਣਾਉਂਦੇ ਆ, ਅਚਕਨਾਂ ਬਣਾਉਂਦੇ ਆ, ਐਮਬ੍ਰੋਇਡਰੀ ਹੁੰਦੀ ਹੈ, ਫੋਟੋਆਂ ਵੀ ਬਣਾਉਂਦੇ ਹੋਣਗੇ।
ਹਾਂ, ਐਮਬ੍ਰੋਇਡਰੀ ਤਾਂ ਪਹਿਲਾਂ ਤੋਂ ਕਰੀ ਜਾਂਦੇ।
ਫਿਰ ਮੈंने ਸਰਵੇ ਕਰਿਆ ਤਾਂ ਹੱਥ ਵਾਲੇ ਚਾਈਨਾ 'ਚ ਬਣਾਉਂਦੇ ਆ, ਰਸ਼ੀਆ 'ਚ ਬਣਾਉਂਦੇ ਆ, ਪਰ ਮਸ਼ੀਨ ਦੇ ਨਾਲ ਕੋਈ ਨਹੀਂ ਬਣਾਉਂਦਾ।
Punjab 'ਚ ਤਾਂ ਖਾਸ ਕਰਕੇ।
Punjab ਛੱਡੋ, ਇੰਡੀਆ ਛੱਡੋ, ਵਰਲਡ ਲੈਵਲ ਤੇ, ਮੈਂ ਵਰਲਡ ਲੈਵਲ ਤੇ ਕਹਿ ਰਿਹਾ, ਕੋਈ ਮਸ਼ੀਨ ਨਾਲ ਨਹੀਂ ਬਣਾਉਂਦਾ, ਕਿਉਂਕਿ ਇਹਦੇ 'ਚ ਇਹ ਪੰਗਾ ਹੈ, ਅਗਰ ਇੱਕ ਵਾਰੀ ਟਾਂਕਾ ਗਲਤ ਹੋ ਗਿਆ ਤਾਂ ਉਹਨੂੰ ਉਤਾਰ ਨਹੀਂ ਸਕਦੇ ਆਪਾਂ, ਸਿੰਗਲ ਟਾਂਕੇ ਨਾਲ ਬਣਦਾ।
ਅੱਛਾ। ਤੁਹਾਨੂੰ ਲੱਗਦਾ ਵੀ ਅਹ, ਕੋਈ ਬੰਦਾ ਮਿਹਨਤ ਕਰਕੇ ਜਾਂ ਬਰੀਕੀ ਦੇ ਨਾਲ ਆਹ ਖੂਬਸੂਰਤੀ ਲਿਆ ਸਕਦਾ ਕਿ ਉਹ ਆਪ ਹੀ ਕਰਵਾਉਂਦਾ?
ਲਿ- ਨਹੀਂ ਲਿਆ ਸਕਦਾ ਉਹ, ਪਰ ਉਹਦੇ ਅਗਰ ਉਹ ਨਾਲ ਉਹਦੀ ਅਟੈਚਮੈਂਟ ਹੋਵੇ, ਐਦਾਂ ਨਹੀਂ।
ਜੁੜਨਾ ਪੈਂਦਾ ਉਹਦੇ ਨਾਲ।
ਨਾ ਜੀ ਨਾ, ਮੈਂ ਕਹਿੰਦਾ ਮੈਂ ਕਿੰਨੇ ਚੇਲੇ ਬਣ ਕੇ ਜਾ ਚੁੱਕੇ ਹੈ, ਕਿੰਨੇ ਲੋਕ ਸਿੱਖ ਕੇ ਜਾ ਚੁੱਕੇ ਹੈ, ਪਰ ਜਦ ਤੱਕ ਉਹਦੀ ਮਰਜ਼ੀ ਨਹੀਂ ਹੈ, ਮੈਂ ਨਹੀਂ ਕਹਿ ਸਕਦਾ ਬਣਾ ਸਕਦਾ ਬੰਦਾ। ਕੋਈ ਅੱਜ ਹੋਰ ਕੋਈ ਅਰੁਣ ਬਜਾਜ ਬਣ ਕੇ ਆ ਜਾਏਗਾ ਕਿ ਕਰ ਦਾਂਗਾ, ਮੈਂ ਕਹਿੰਦਾ ਮਤਲਬ ਹੀ ਨਹੀਂ ਹੈ, ਚਾਹੇ ਉਹਦੇ ਲਈ ਮੈਂ ਦਸ ਸਾਲ ਦੇ ਦਾਂ ਉਹਨੂੰ।
ਜਦੋਂ ਤੁਸੀਂ ਅਹ, ਕੋਈ ਪੋਰਟਰੇਟ ਸ਼ੁਰੂ ਕਰਦੇ ਆ ਤਾਂ ਉਹਦੇ ਨਾਲ ਕਿਵੇਂ ਜੁੜਦੇ ਆ, ਜਾਂ ਤੁਹਾਨੂੰ ਲੱਗਦਾ ਵੀ ਜਦੋਂ ਅਰੁਣ ਬਜਾਜ ਬਹਿ ਜਾਂਦਾ ਤਾਂ ਉਹ ਆਪ ਨਹੀਂ ਹੁੰਦਾ ਅਰੁਣ ਬਜਾਜ, ਉਹਦੀ ਥਾਂ ਤੇ ਕੋਈ ਹੋਰ ਹੁੰਦਾ?
ਨਾ ਜੀ, ਅਰੁਣ ਬਜਾਜ ਦਾ ਕੁਝ ਵੀ ਨਹੀਂ ਹੈ, ਧੂੜ ਹੈ, ਕੁਝ ਵੀ ਨਹੀਂ ਹੈ। ਜਦ ਆਪਾਂ ਬਣਾਉਣ ਲੱਗਦੇ ਆ ਨਾ, ਤਾਂ ਆਪਣੇ ਮ- ਦੇਖੋ, ਕਈ ਵਾਰ ਆਪਾਂ ਕੰਮ ਕਰਨ ਲੱਗਦੇ ਆ, ਮਸ਼ੀਨ ਨਹੀਂ ਸਾਥ ਦਿੰਦੀ, ਇਹ ਧਾਗੇ ਤੋੜੀ ਜਾਂਦੀ ਹੈ।
ਸਾਥ ਦਿੰਦੀ ਆ। ਹਾਂ
ਫਿਰ ਜਿਹਦੇ 'ਚ ਕਹਿਦਾ, ਮੈਂ ਕਿਹਾ ਚੱਲ ਪਿਆ, ਚੱਲ ਪਿਆ, ਹੁਣ ਮੈਂ ਕੰਮ ਕਰਨਾ। ਜਿੱਦਣ ਇਹਦਾ ਨਹੀਂ ਮੂਡ ਤਾਂ ਦੋ ਦੋ ਤਿੰਨ ਦਿਨ, ਹਫਤਾ, ਦਸ ਦਿਨ, ਮਹੀਨਾ ਚੱਲਦੀ ਨਹੀਂ ਇਹ। ਹੋ ਸਕਦਾ ਮਸ਼ੀਨ ਨਹੀਂ ਚੱਲਦੀ, ਉਹਦੀ ਰਜਾ।
ਹਾਂ, ਉਹਦੀ ਰਜਾ।
ਹੁਣ ਮੈਂ ਤਿੰਨ ਚਾਰ ਦਿਨ ਹੋ ਗਏ, ਹਫਤਾ ਹੋ ਗਿਆ, ਕਿਉਂਕਿ ਹੁਣ ਥੋੜ੍ਹਾ ਜਿਹਾ ਸਮਾਂ ਇੱਦਾਂ ਦਾ ਚੱਲ ਰਿਹਾ, ਸੱਤ ਅੱਠ ਮਹੀਨੇ ਤੋਂ ਥੋੜ੍ਹਾ ਜਿਹਾ ਉਤਾਰ ਚੜਾਓ ਚੱਲ ਰਿਹਾ ਲਾਈਫ ਦੇ ਵਿੱਚ, ਕੰਮ ਨਹੀਂ ਹੈ, ਕਈ ਵਾਰ ਘਟਦਾ, ਕਈ ਵਾਰ ਵੱਧਦਾ, ਪਰ ਮੈਂ ਗੁਰੂ ਜੀ ਦਾ ਪੋਰਟਰੇਟ ਬਣਾ ਰਿਹਾ, ਇਹਨੂੰ ਵੀ ਮੈਂ ਸਾਲ ਤੋਂ ਲੱਗਿਆ ਪਿਆ, ਹੋਰ ਮੇਰਾ ਕਿਤੇ ਪਾਸੇ ਧਿਆਨ ਹੀ ਨਹੀਂ ਜਾ ਰਿਹਾ, ਨਾ ਕੋਈ ਬੁਕਿੰਗ ਨਾ ਕੋਈ ਆਰਡਰ ਹੈ, ਕਿਉਂਕਿ ਇਹ ਵੀ ਮੈਨੂੰ ਕਰਨ ਨਹੀਂ ਦੇ ਰਹੀ।
ਹਾਂ ਹਾਂ
ਮੈਂ ਮਹੀਨਾ ਮਹੀਨਾ ਹੀ ਬੈਠਾ ਰਹਿੰਦਾ, ਮੇਰਾ ਦਿਲ ਹੀ ਨਹੀਂ ਕਰ ਰਿਹਾ ਕੰਮ ਕਰਨ ਨੂੰ, ਮਨ ਨਹੀਂ ਅੰਦਰੋਂ ਕਰ ਰਿਹਾ ਕੰਮ ਕਰਨ ਨੂੰ, ਫਿਰ ਮੈਂ ਕੰਮ ਨਹੀਂ ਕਰਦਾ। ਅੰਦਰੋਂ ਚਾਹ ਜਾਗਦੀ ਹੈ, ਸਵੇਰੇ ਉੱਠ ਕੇ ਆਉਣਾ, ਫਿਰ ਇਹ ਹੁੰਦਾ ਚੱਲ ਬਈ ਆ ਜਾ, ਅੱਜ ਇਹ ਕੰਮ ਕਰਨਾ। ਫਿਰ ਇਹਨੂੰ ਕਹਿਣਾ ਕਿ ਅੱਜ ਮੇਰਾ ਸਾਥ ਦੇਈਂ ਨਾਲ, ਫਿਰ ਚੱਲਦਾ ਕੰਮ, ਫਿਰ ਬਣਵਾਉਂਦੀ ਹੈ।
ਹਾਂ।
ਫਿਰ ਚਾਹਾ ਤਾਂ ਫਿਰ ਬਹੁਤ ਜਲਦੀ ਕੰਮ ਕਰ ਦਿੰਦੀ ਹੈ। ਫਿਰ ਤਾਂ ਮੈਂ ਤਿੰਨ ਫੁੱਟ ਦੀ ਫੋਟੋ ਤਿੰਨ ਦਿਨ 'ਚ ਵੀ ਬਣਾਈ ਹੈ।
ਜਦੋਂ ਉਹ ਆਪ ਆ ਕੇ ਖੜ ਜਾਂਦਾ ਨਾਲ, ਫਿਰ ਉਹ ਵਿੱਚ ਆਉਂਦਾ, ਫਿਰ ਵਿੱਚ ਆ ਕੇ ਬਣਵਾਉਂਦਾ। ਐ ਨਹੀਂ ਬਣਦਾ।
ਨੀਤ ਨੂੰ ਭਾਗ ਲੱਗਦੇ ਬਜਾਜ ਸਾਹਿਬ?
ਪੂਰੇ ਜੀ ਪੂਰੇ ਲਗਾਉਂਦਾ। ਜਦ ਦੇਖੋ ਕਹਿੰਦੇ ਨੀਤਾਂ ਨੂੰ ਹੀ ਭਾਗ ਲੱਗਦੇ ਆ, ਇਹ ਕਹਾਵਤਾਂ ਨਹੀਂ ਹੈ, ਇਹ ਸੱਚ ਹੈ।
ਹੂੰ।
ਮੇਰੇ ਨਾਲ ਹੋਇਆ, ਕਦੀ ਉਤਾਰ ਕਦੀ ਚੜਾਓ, ਕਦੀ ਆ ਗਿਆ ਕਦੀ ਨਹੀਂ ਆ ਗਿਆ, ਪਰ ਉਹ ਭੁੱਖਾ ਤਾਂ ਨਹੀਂ ਮਰਨ ਦੇ ਰਿਹਾ ਨਾ, ਰੋਜੀ ਰੋਟੀ ਤਾਂ ਚਲਾਈ ਜਾ ਰਿਹਾ, ਖਰਚਾ ਤਾਂ ਰੋਕ ਨਹੀਂ ਪਿਆ।
ਹੂੰ।
ਇੱਕ ਇਹ ਮਨ ਨੂੰ ਖੁਸ਼ੀ ਹੈ ਕਿ ਹੱਕ ਹਲਾਲ ਦੀ ਮਿਹਨਤ ਦੀ ਖਾ ਰਿਹਾ।
ਹੂੰ।
ਕਿਤੇ ਜੈ ਜੈ ਜੋਣ ਤਾਂ ਮੈਂ ਦਰਗਾਹ ਤੇ ਬਹਿ ਜਾਂਦਾ, ਉੱਥੇ ਉੱਥੇ ਘਰ ਲੈਂਦਾ, ਭੀੜਾਂ ਇਕੱਠੀਆਂ, ਲੋਕ ਪੈਰੀ ਹੱਥ ਲਾ ਰਹੇ ਆ, ਲੋਕ ਚੜਾ ਰਹੇ ਆ, ਹਾਰ ਪਾ ਰਹੇ ਆ। ਉਹ ਲਾਈਫ ਹੈ ਯਾਰ।
ਹੂੰ।
ਆਪਣੇ ਆਪ ਨੂੰ ਵੱਡਾ ਦਿਖਾ ਕੇ ਕੀ ਮਿਲ ਜਾਣਾ? ਕੁਛ ਨਹੀਂ ਮਿਲਦਾ, ਕੱਖ ਨਹੀਂ ਮਿਲਦਾ।
ਬਿਲਕੁਲ।
ਜਦ ਮਰਨ ਲੱਗਦਾ ਪਤਾ ਵੀ ਨਹੀਂ ਲੱਗਦਾ ਬੰਦਾ ਕਿੱਥੇ ਚਲਾ ਗਿਆ।
ਹਾਂ।
ਆਹ ਜਦੋਂ ਕਰ ਰਿਹਾ, ਮਿਹਨਤ ਕਰ ਰਿਹਾ, ਉਹਨੂੰ ਵੀ ਦਿਖ ਰਿਹਾ ਕਿ ਹਾਂ ਇਹ ਮਿਹਨਤ ਕਰਕੇ ਕਰ ਰਿਹਾ, ਇਹਨੂੰ ਮੈਂ ਜਿੰਨਾ ਮਰਜ਼ੀ ਦੇਖੋ, ਜਿਹੜਾ ਬੰਦਾ ਇਮਾਨਦਾਰੀ ਦੀ ਮਿਹਨਤ ਨਾ ਕਰੇਗਾ ਉਹਨੂੰ ਮਿਲੂਗਾ ਚਾਹੇ ਥੋੜਾ, ਪਰ ਉਹ ਥੋੜਾ ਵੀ ਜ਼ਿਆਦਾ ਦੇਰ ਤੱਕ ਚੱਲਦਾ, ਇਹ ਸੱਚ ਹੈ। ਮੇਰੀ ਜੇਬ 'ਚ ਪੰਜ ਸੌ ਰੁਪਇਆ ਹੋਵੇ, ਮੇਰੇ ਕੋਲ ਹਫ਼ਤਾ ਹਫ਼ਤਾ ਚੱਲ ਜਾਂਦਾ। ਫਿਰ ਤਾਂ ਮੋਟਰਸਾਈਕਲ ਦਾ ਤੇਲ ਵੀ ਨਹੀਂ ਖਤਮ ਹੁੰਦਾ, ਫਿਰ ਤਾਂ ਉਹ ਵੀ ਕਹਿੰਦਾ ਚੱਲ ਅੱਜ ਤੂੰ ਟੈਂਕੀ ਨਾ ਖੋਲੀ, ਦੇਖੀ ਨਾ ਚੱਲੀ ਚੱਲ।
ਹਾਂ।
ਇਹ ਹੋ ਜਾਂਦਾ ਹੁੰਦਾ, ਬੜੀ ਵਾਰ ਹੋਇਆ, ਬੜੇ ਚਮਤਕਾਰ ਹੋਏ ਉਹਦੇ।
ਹੂੰ।
ਲੋਕ ਕਹਿੰਦੇ ਆ ਕਿ ਇਹ ਸਭ ਦਿਖਾਵੇ ਆ, ਸਭ ਢੋਂਗਲੇ ਆ। ਨਹੀਂ ਜੀ ਨਹੀਂ, ਉਹ ਸਭ ਤੋਂ ਬੜਾ, ਉਸ ਤੋਂ ਉੱਪਰ ਕੁਝ ਨਹੀਂ।
ਹਾਂ। ਜਿਵੇਂ।